ਕਹਿੰਦੇ ਸਿਆਣੀਆਂ ਗੱਲਾਂ ਸਿਆਣੀਆਂ ਈ ਹੁੰਦੀਆਂ ਆ। ਆ ਬਾਬਾ ਜੀ ਦੀ ਨਾ ਗੱਲ ਸੁਣਨ ਵਾਲੀ ਆ ਤੇ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਬਾਬਾ ਜੀ ਦੀ ਪੂਰੀ ਗੱਲਬਾਤ।
ਇੱਕ ਮੁੰਡੇ ਦਾ ਬਾਪੂ ਕਹਿੰਦਾ ਹੁੰਦਾ ਸੀ, ਪੁੱਤ, ਹਾਂ, ਵੱਡੇ ਘਰਾਣੇ ਦੀ ਕੁੜੀ, ਮਤਲਬ ਖਾਨਦਾਨੀ, ਉਹ ਕਲੇਸ਼ ਨਹੀਂ ਪੈਣ ਦਿੰਦੀਆਂ ਹੁੰਦੀਆਂ।
ਸਹੀ ਗੱਲ ਆ।
ਉਹ ਮੁੰਡੇ ਦੀ ਤਮੰਨਾ ਸੀਗੀ ਵੀ ਜਿਵੇਂ ਹੁਣ ਅੱਜ ਕੱਲ੍ਹ ਵੀ ਕੱਲੀ ਕੁੜੀ ਮਿਲ ਜੇ। ਅੱਛਾ। ਉਹ ਬਾਪ ਨੇ ਨਾ ਘਰਾਣੇ ਦੀ ਕੁੜੀ ਪੜ੍ਹੀ ਲਿਖੀ ਨਾਲ ਵਿਆਹ ਕਰਾਤਾ ਮੁੰਡੇ ਦਾ। ਹਾਂ। ਉਹ ਮੁੰਡੇ ਦੇ ਮਨ 'ਚ ਉਹੀ ਮਤਲਬ ਜਿਵੇਂ ਹਰਖ ਜੇ ਵਾਂਗੂ ਬਾਪੂ ਨੂੰ ਕਲੇਸ਼ ਪਾ ਕੇ ਦਿਖਾਊਂ, ਕਹਿੰਦਾ ਸੀ ਕੁੜੀਆਂ ਕਲੇਸ਼ ਨਹੀਂ ਪੈਣ ਦਿੰਦੀਆਂ ਘਰਾਣੇ ਦੀ। ਇੱਕ ਦਿਨ ਕੱਦੂ ਲਿਆਇਆ। ਅੱਛਾ। ਕੁੜੀ ਨੂੰ ਲਿਆ ਕੇ ਕਹਿੰਦਾ ਆਪਣੇ ਘਰ ਵਾਲੀ ਨੂੰ ਵੀ ਆਹ ਕੱਦੂ ਲਿਆਂਦੇ ਆ, ਬਣਾ ਲਈਂ ਕੁਛ, ਦੁਪਹਿਰੇ ਰੋਟੀ ਖਾਵਾਂਗੇ। ਹਾਂ। ਉਹ ਕੁੜੀ ਹੁਣ ਖਾਨਦਾਨ ਦੇ ਵਿੱਚ ਤੁਹਾਨੂੰ ਪਤਾ ਰੋਜ਼ ਚੁੱਲ੍ਹਿਆਂ ਤੇ ਕੰਮ ਕਰਦੀ ਆ, ਕੁੜੀਆਂ ਸਿੱਖੀਆਂ ਹੁੰਦੀਆਂ ਸਭ ਕੁਛ।
ਸਹੀ ਗੱਲ ਆ।
ਥੋੜ੍ਹੇ ਜਿਹੇ ਕੱਦੂਆਂ ਦੀ ਵਿੱਚੋਂ ਨਾ ਸਬਜ਼ੀ ਬਣਾ ਲਈ ਸੁੱਕੀ। ਅੱਛਾ। ਥੋੜ੍ਹੇ ਜਿਹੇ ਕੱਦੂਕਸ ਕਰਕੇ ਕੋਫਤੇ ਕੱਢ ਲਏ, ਕੱਦੂਕਸ ਕਰਕੇ ਨਾਲ ਰਾਇਤਾ ਪਾ ਲਿਆ। ਉਹ ਆਇਆ ਦੁਪਹਿਰੇ, ਕਹਿੰਦਾ ਲਿਆ ਰੋਟੀ। ਉਹਨੇ ਸੁੱਕੀ ਸਬਜ਼ੀ ਕੌਲੀ ਥਾਲੀ ਰੱਖਤੀ। ਉਹ ਤਾਂ ਕਲੇਸ਼ ਦੇ ਮੂਡ 'ਚ ਤੀ, ਕਹਿੰਦਾ ਕਰਤਾ ਉਹੀ ਕੰਮ। ਹਾਂ। ਆਹ ਸੁੱਕੀ ਸਬਜ਼ੀ ਜੀ, ਇੰਨੇ ਸੋਹਣੇ ਕੱਦੂਆਂ ਦਾ ਨਾਸ ਮਾਰ ਕੇ ਰੱਖਤਾ, ਤੂੰ ਹੋਰ ਨਾ ਕੁਛ ਸੁਝਿਆ ਤੈਨੂੰ? ਕਹਿੰਦੀ, ਰੁਕੋ ਤਾਂ ਸਹੀ ਜੀ, ਮੈਂ ਤਾਂ ਤਰੀ ਵਾਲੇ ਕੋਫਤੇ ਵੀ ਕੱਢੇ ਆ, ਉਹ ਲਿਆ ਦਿੰਨੀ ਆ ਤਰੀ ਵਾਲੀ। ਉਹ ਲਿਆ ਕੇ ਰੱਖਤੀ ਕੌਲੀ। ਉਹਦੇ ਨਾ ਮਨ ਦੀ ਮਨ 'ਚ ਰਹਿ ਗਈ, ਨਾਲੇ ਬੁਰਕੀ ਲਾਵੇ। ਦੋ ਕੁ ਬੁਰਕੀਆਂ ਲਾ ਕੇ ਕਹਿੰਦਾ, ਲੈ ਕਿੱਡਾ ਮਸਾਲਾ ਪਾਇਆ, ਤਰੀ ਵਾਲੀ ਬਣਾਈ ਆ। ਕਹਿੰਦਾ, ਮਸਾਲੇ ਖਾ ਖਾ ਕੇ ਤਾਂ ਅੱਗੇ ਤੇਜ਼ਾਬ ਬਣਿਆ ਪਿਆ। ਕਹਿੰਦਾ, ਕੋਈ ਰਾਇਤਾ ਰੂਤਾ ਧਰ ਲੈ। ਉਹ ਕਹਿੰਦੀ, ਰਾਇਤਾ ਵੀ ਬਣਾਇਆ ਜੀ, ਮੈਂ ਲਾ ਲਿਆ। ਨਾਲੇ ਰਾਇਤਾ ਲਿਆਂਦਾ, ਤਿੰਨ ਚੀਜ਼।
ਦੇਖਿਆ?
ਵੀ ਜਾਣੀ ਉਹ ਬੈਠਾ ਈ ਸੋਚੇ ਵੀ ਬਾਪੂ ਸਹੀ ਕਹਿੰਦਾ ਸੀ।
ਹਾਂ, ਦੇਖਿਆ, ਜਿਹੜੀਆਂ ਕੁੜੀਆਂ ਨੇ ਕੰਮ ਕੀਤੇ ਹੁੰਦੇ ਆ ਨਾ, ਉਹ ਫਿਰ ਇੱਕ ਚੀਜ਼ ਤੋਂ ਕਈ ਚੀਜ਼ਾਂ ਬਣਾ ਦਿੰਦੀਆਂ ਨੇ। ਜਿਹੜੀਆਂ ਖਾਨਦਾਨੀਆਂ ਕੁੜੀਆਂ ਹੁੰਦੀਆਂ ਨੇ ਨਾ, ਉਹ ਕਦੇ ਵੀ ਘਰ ਦੇ ਵਿੱਚ ਕਲੇਸ਼ ਨਹੀਂ ਪੈਣ ਦਿੰਦੀਆਂ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।